ਭਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੈਂ ਮੇਤਲੇ ਸ਼੍ਰੀ ਹਰਗੋਬਿੰਦਪੁਰ ਤੋਂ ਬਿਲੋਂਗ ਕਰਦਾ ਤੇ ਮੇਰਾ ਨਾਮ ਅਰਸ਼ਦੀਪ ਸਿੰਘ ਆ ਤੇ ਮੈਂ ਕਿਸਾਨ ਦਾ ਬੇਟਾ ਵਾਂ ਤੇ ਆਪਾਂ ਇੱਥੇ ਮੱਕੀ ਦੀ ਫਸਲ ਦੀ ਜਿਹੜੀ ਬਿਜਾਈ ਕਰਦੇ ਆ ਤੇ ਇਹ ਸਭ ਤੋਂ ਬੈਸਟ ਆ ਪਸ਼ੂਆਂ ਵਾਸਤੇ ਵੀ, ਚਾਰੇ ਵਾਸਤੇ ਵੀ। ਤੇ ਇਹ ਦੋਵਾਂ ਫਸਲਾਂ ਤੋਂ ਵੱਧ ਜਿਹੜੀ ਇਨਕਮ ਸੋਰਸ ਇਹਦਾ ਵੱਧ ਹੁੰਦਾ ਦੋਵਾਂ ਫਸਲਾਂ ਨਾਲੋਂ। ਤੇ ਵੀ ਬੜੀ ਵਧੀਆ ਬਿਜਾਈ ਆ ਮੱਕੀ ਦੀ। ਤੇ ਇਹ ਆ ਵੀ ਸਭ ਕੁਝ ਲੇਬਰ ਲੂਬਰ ਦਾ ਜਿੰਨਾ ਵੀ ਖਰਚਾ ਨਿਕਲ ਜਾਂਦਾ ਵਾ ਤੇ ਦੋਵਾਂ ਫਸਲਾਂ ਦੇ ਕਮਾਦ ਤੋਂ ਵੱਧ ਝਾੜ ਇਹਦਾ ਮੱਕੀ ਦਾ ਨਿਕਲ ਜਾਂਦਾ ਵਾ। ਜੇ ਆਪਾਂ ਕਹਿੰਦੇ ਆ ਵੀ ਖਰਚਾ ਇਹਦਾ ਕੋਈ ਜ਼ਿਆਦਾ ਨਹੀਂ ਆਉਂਦਾ, ਇਹ ਆ ਵੀ ਪੈਸੇ ਇਹ ਵੱਧ ਵਟਾ ਦਿੰਦੀ ਉਹਨਾਂ ਫਸਲਾਂ ਨਾਲੋਂ। ਤੇ ਸਾਨੂੰ ਬੜਾ ਵਧੀਆ ਇੱਥੇ ਆਣ ਕੇ ਮਿਲਿਆ ਵਾ। ਸਾਨੂੰ ਵੀ ਕਿੰਨੇ ਰਿਸ਼ਤੇਦਾਰਾਂ ਨੇ ਇੱਦਾਂ ਵੀ ਪ੍ਰੈਫਰ ਤੇ ਆ ਵੀ ਮੱਕੀ ਬਿਜਾਈ ਸੀ ਸਾਡੇ ਕੋਲ। ਆਪਾਂ ਵੀ ਪਹਿਲੀ ਵਾਰੀ ਖੇਤੀ ਕੀਤੀ, ਪਰ ਸਾਨੂੰ ਵੀ ਬਹੁਤ ਵਧੀਆ ਖੇਤੀ ਲੱਗੀ ਇਹਦੀ।
ਖੱਜਲਖੁਆਰੀ ਘੱਟ ਵਾ?
ਹਾਂਜੀ, ਬਹੁਤ ਘੱਟ ਇਹਦੀ ਤੇ ਆਉਂਦੀ ਨਹੀਂ, ਕੋਈ ਜ਼ਿਆਦਾ ਖਰਚਾ ਹੁੰਦਾ ਵੀ ਨਹੀਂ ਇਹਦਾ।
ਸਰਕਾਰ ਵੀ ਸਬਸਿਡੀ ਦੇਣ ਡਈ?
ਹਾਂਜੀ, ਦੇਣ ਡਈ, ਉਹ ਵੀ ਦਿੰਦੀ ਹੈ।
ਪੈਸੇ ਵੀ ਟਾਈਮ ਸਿਰ
ਹਾਂਜੀ, ਟਾਈਮ ਉਹ ਪੈਸੇ ਭਾਵੇਂ ਨਗਦ ਲੈ ਲਓ ਜਾਂ ਕਿੱਦਾਂ ਵੀ ਆ, ਹਾਂਜੀ।
ਸਮੇਂ ਸਿਰ ਪੇਮੈਂਟ ਹੋਈ?
ਹਾਂਜੀ, ਹੋ ਜਾਂਦੀ ਹੈ।
ਲੱਗਦਾ ਬਾਕੀ ਫਸਲਾਂ ਨਾਲੋਂ ਵਧੀਆ ਫਸਲ ਹੈ?
ਹਾਂਜੀ, ਸਭ ਤੋਂ ਵਧੀਆ ਫਸਲ ਆ। ਮੇਰਾ ਇਰਾਦਾ, ਮੈਂ ਪਹਿਲੀ ਵਾਰ ਫਸਲ ਕੀਤੀ ਸੀ, ਪਰ ਮੈਨੂੰ ਵਧੀਆ ਲੱਗੀ ਤੇ ਮੈਂ ਕਿਹਾ ਚਲੋ ਠੀਕ ਆ, ਅੱਗੇ ਤੋਂ ਵੀ ਇਦਾਂ ਕਰਾਂਗੇ। ਹਾਂਜੀ।
ਮੇਰਾ ਪਿੰਡ ਮੇਤਲੇ ਹੈ ਜੀ, ਮੈਂ ਮਾਸਟਰ ਰਿਟਾਇਰ ਹੋਇਆ ਜੀ। ਮੈਂ ਮੱਕੀ ਬੀਜੀ ਸੀ ਜੀ ਆ ਹੁਣ, ਤੇ ਉਹਦਾ ਬਹੁਤ ਝਾੜ ਨਿਕਲਿਆ ਵਧੀਆ। ਦੂਜੀਆਂ ਫਸਲਾਂ ਨਾਲੋਂ ਕਾਫੀ ਮੈਨੂੰ 3 ਮਹੀਨਿਆਂ ਦੀ ਫਸਲ ਵਾ, ਬਹੁਤ ਜ਼ਿਆਦਾ ਵਧੀਆ ਫਾਇਦਾ ਹੋਇਆ। ਪੈਸੇ ਮੈਨੂੰ ਨਗਦ ਮਿਲੇ ਆ, ਵੱਢਣੇ ਮਸ਼ੀਨਾਂ ਵੱਢ ਕੇ ਲੈ ਗਏ ਉਹ। 300 ਰੁਪਏ ਕੁਇੰਟਲ ਮੈਨੂੰ ਉਹਨਾਂ ਦਿੱਤਾ ਜੀ। ਬਹੁਤ ਵਧੀਆ, 60-60 ਹਜ਼ਾਰ ਦੀ ਮੇਰੀ ਮੱਕੀ ਨਿਕਲੀ ਜੀ।
ਸਰਕਾਰ ਵੱਲੋਂ ਕੋਈ ਉਪਰਾਲਾ?
ਸਰਕਾਰ ਦਾ ਸਰਕਾਰ ਸਬਸਿਡੀ ਦੇ ਰਹੀ, ਪਰ ਆਪਾਂ ਇਹਨਾਂ ਕੋਲ ਦਿੱਤੀ ਇਹਨਾਂ ਨੂੰ।
ਸਰਕਾਰ ਸਬਸਿਡੀ ਦੇ ਰਹੀ ਹੈ?
ਮਤਲਬ ਪੈਸੇ ਚੁੱਕ
ਪੈਸੇ ਮੈਂ ਨਗਦ ਜੀ, ਪੈਸੇ ਨਗਦ ਮਿਲੇ, ਕੋਈ ਪ੍ਰੋਬਲਮ ਨਹੀਂ ਆਈ ਜੀ।
ਇਹ ਕਿਸਾਨਾਂ ਨੂੰ ਵਧੀਆ ਰੋਜ਼ਗਾਰ ਵੀ ਮਿਲਿਆ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਹੁਤ ਹੀ ਵਧੀਆ ਰਿਹਾ ਜੀ।
ਮੇਰਾ ਸਾਹਿਬ ਸਿੰਘ ਨਾਂ, ਪਿੰਡ ਸੱਖੋਵਾਲ ਆ। ਮੇਰੇ ਚਾਚਾ ਜੀ ਨੇ 3 ਕਿੱਲੇ ਮੱਕੀ ਬੀਜੀ ਸੀ, ਬਹੁਤ ਵਧੀਆ ਝਾੜ ਨਿਕਲਿਆ ਵਾ, ਬਹੁਤ ਵਧੀਆ ਰੁਜ਼ਗਾਰ ਮਿਲਿਆ ਪਿੰਡ ਦੇ ਲੋਕਾਂ ਨੂੰ, ਬਹੁਤ ਵਧੀਆ ਸਾਨੂੰ ਨਗਦ ਪੈਸੇ ਮਿਲਣ ਡਏ ਆ। ਤੇ ਸਰਕਾਰ ਬਹੁਤ ਉਪਰਾਲੇ ਗਾੜੀ ਕਰ ਰਹੀ ਹੈ, ਝੋਨੇ ਥੱਲਿਓਂ ਰਕਬਾ ਘਟਾ ਰਹੀ ਹੈ, ਕਿਉਂਕਿ ਧਰਤੀ ਦਾ ਪਾਣੀ ਥੱਲੇ ਜ਼ਮੀਨ ਤੇ ਜਾ ਰਿਹਾ ਵਾ। ਇਹ ਕਰਕੇ ਬਹੁਤ ਵਧੀਆ ਉਪਰਾਲਾ ਹੈ।
ਸਰਕਾਰ ਵੱਲੋਂ ਸਬਸਿਡੀ ਮਿਲਦੀ ਹੈ?
ਹਾਂਜੀ, ਸਰਕਾਰ ਹੁਣ ਗਾੜੀ ਐਮਐਸਪੀ ਵੀ ਦੇ ਰਹੀ ਹੈ।
ਮੈਂ ਇਕਬਾਲ ਸਿੰਘ ਖਾਲਸਾ, ਖਾਲਸਾ ਸਾਈਲੇਜ ਤੋਂ। ਮੇਰਾ ਇਹ ਪ੍ਰੋਜੈਕਟ ਖਾਲਸਾ ਸਾਈਲੇਜ ਜਿਹੜਾ ਪਿੰਡ ਭਿੱਟੇਵੱਡ, ਤਹਿਸੀਲ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ। ਔਰ ਮੈਂ ਇਹ ਕਰੋਨਾ ਟਾਈਮ ਤੋਂ, ਅੱਜ ਤੋਂ 4 ਸਾਲ ਤੋਂ ਮਤਲਬ ਇਹ ਜਿਹੜਾ ਸਾਈਲੇਜ ਤਿਆਰ ਕਰਕੇ ਜਿਹੜਾ ਅਸੀਂ ਜਿੱਥੇ ਛੋਟੇ ਕਿਸਾਨਾਂ ਨੂੰ ਉਪਲਬਧ ਕਰਵਾ ਰਹੇ, ਉੱਥੇ ਨਾਲ ਹੀ ਨਾਲ ਲੱਗਦੀਆਂ ਸਟੇਟਾਂ ਵਿੱਚ ਵੀ ਅਸੀਂ ਜਿਹੜਾ ਆ ਇਹ ਉਹਨਾਂ ਨੂੰ ਸਾਈਲੇਜ ਭੇਜ ਰਹੇ ਹਾਂ। ਔਰ ਇਹ ਸਾਈਲੇਜ ਇੱਕ ਅਜਿਹੀ ਪਸ਼ੂਆਂ ਦੇ ਵਾਸਤੇ ਫੀਡ ਹੈ ਜਾਂ ਖੁਰਾਕ ਆਪਾਂ ਕਹਿ ਸਕਦੇ ਹਾਂ, ਜਿਹਦੇ ਨਾਲ ਜਿੱਥੇ ਪਸ਼ੂਆਂ ਦਾ ਦੁੱਧ ਵੱਧਦਾ ਹੈ, ਉੱਥੇ ਨਾਲ ਹੀ ਉਹਨਾਂ ਦੇ ਬੱਚੇ ਦੇਣ ਦੀ ਜਿਹੜੀ ਸ਼ਕਤੀ ਹੈ, ਉਹ ਵੀ ਵੱਧਦੀ ਹੈ। ਜਿਹੜਾ ਪਸ਼ੂ ਨੂੰ ਲਗਾਤਾਰ ਆਪਾਂ ਸਾਈਲੇਜ ਦਿੰਦੇ ਹਾਂ, ਉਸ ਦੀ ਬੱਚੇ ਪੈਦਾ ਕਰਨ ਦੀ ਜਿਹੜੀ ਸ਼ਕਤੀ ਆ, ਉਹ ਮਤਲਬ ਆਮ ਪਸ਼ੂ ਜਿਹੜਾ ਹੈ, ਜੇ ਤਿੰਨ ਤੋਂ ਚਾਰ ਵਾਰੀ ਬੱਚੇ ਦਿੰਦਾ ਹੈ, ਇਹ ਸਾਈਲੇਜ ਵਾਲਾ ਜਿਹੜਾ, ਜਿਸ ਨੂੰ ਆਪਾਂ ਸਾਈਲੇਜ ਦੇ ਰਹੇ ਹਾਂ, ਉਹ ਪੰਜ ਤੋਂ ਛੇ ਸੂਏ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿ ਦਿੰਦੇ, ਛੇ ਸੂਏ ਤੱਕ ਦੇਣ ਦੀ ਉਹਦੀ ਸਮਰੱਥਾ ਬਣ ਜਾਂਦੀ ਹੈ।
ਔਰ ਇਸ ਦੀ ਜਿਹੜੀ ਗੁਣਵੱਤਾ ਹੈ, ਉਸ ਦਾ ਅਸੀਂ 4 ਸਾਲ ਤੋਂ, ਜਦੋਂ ਤੋਂ ਅਸੀਂ ਕੰਮ ਕਰ ਰਹੇ ਹਾਂ, ਖਾਸ ਖਿਆਲ ਰੱਖਿਆ ਹੈ। ਇਹਨੂੰ ਬਕਾਇਦਾ ਦਵਾਈਆਂ ਲਾ ਕੇ ਜਿਹੜਾ ਤਿਆਰ ਕੀਤਾ ਜਾਂਦਾ ਹੈ, ਜਿਹਦੇ ਨਾਲ ਇਸ ਦੇ ਜਿਹੜੇ ਇਹਦੇ ਚ ਬੈਡ ਬੈਕਟੀਰੀਆ ਹਨ, ਉਹ ਉਹਨਾਂ ਨੂੰ ਖਤਮ ਕਰਕੇ ਜਿਹੜੇ ਅੱਛੇ ਬੈਕਟੀਰੀਆ ਹੈ, ਉਹ ਦਵਾਈਆਂ ਅਸੀਂ ਇਹਦੇ ਵਿੱਚ ਛਿੜਕਾਅ ਕਰਕੇ ਇਹਦੀ ਜਿਹੜੀ ਵਧੀਆ ਤਰੀਕੇ ਨਾਲ ਪੈਕਿੰਗ ਕਰਕੇ ਇਹਨੂੰ ਜਿਹੜਾ ਤਿਆਰ ਕੀਤਾ ਜਾਂਦਾ ਹੈ। ਔਰ ਜਿੱਥੇ ਇਹ ਦੁਧਾਰੂ ਪਸ਼ੂਆਂ ਵਾਸਤੇ ਫਾਇਦੇਮੰਦ ਹੈ, ਉੱਥੇ ਨਾਲ ਹੀ ਜਿਹੜੇ ਛੋਟੇ ਕਿਸਾਨ ਜਾਂ ਛੋਟੇ ਡੇਅਰੀ ਫਾਰਮਿੰਗ ਆਪਾਂ ਕਹਿ ਲੈਂਦੇ, ਜਿਨ੍ਹਾਂ ਦੇ ਕੋਲ ਦੋ ਤੋਂ ਚਾਰ ਪਸ਼ੂ ਹਨ, ਉਹਨਾਂ ਵਾਸਤੇ ਇਹ ਇੱਕ ਬਹੁਤ ਵਧੀਆ ਆਪਸ਼ਨ ਹੈ, ਕਿਉਂਕਿ ਜਿਹੜਾ ਛੋਟਾ ਕਿਸਾਨ ਹੈ, ਉਸ ਨੂੰ ਫੀਡ ਖਰੀਦਣ ਵਾਸਤੇ, ਚਾਰਾ ਖਰੀਦਣ ਵਾਸਤੇ, ਉਹ ਜਿਹੜੇ ਵੱਡੇ ਕਿਸਾਨ ਉਹ ਤਾਂ ਇੱਕ ਸਾਲ ਦਾ ਇਕੱਠਾ ਕਰਕੇ ਰੱਖ ਲੈਂਦੇ ਹਨ। ਛੋਟੇ ਕਿਸਾਨ ਦੇ ਕੋਲ ਇੰਨੀ ਜਿਹੜੀ ਹੈ ਉਹ ਫਾਈਨੈਂਸ਼ੀਅਲ ਸਮਰੱਥਾ ਨਹੀਂ ਹੁੰਦੀ ਕਿ ਉਹ ਇਕੱਠਾ ਇੰਨਾ ਖਰੀਦ ਸਕੇ। ਉਸ ਵਾਸਤੇ ਬਹੁਤ ਵਧੀਆ ਆਪਸ਼ਨ ਹੈ ਕਿ ਮੰਨ ਲਓ ਉਸ ਦਾ ਜੇ ਰੋਜ਼ ਦਾ 1 ਕੁਇੰਟਲ ਲੱਗਦਾ ਹੈ ਤਾਂ ਉਹ 1 ਕੁਇੰਟਲ ਇੱਥੋਂ ਸਾਡੇ ਕੋਲ ਲਿਜਾ ਕੇ ਆਪਣਾ ਜਿਹੜਾ ਪਸ਼ੂਆਂ ਨੂੰ ਦੇ ਸਕਦਾ ਹੈ। ਉਸ ਤਰ੍ਹਾਂ ਹੀ ਉਹਨੂੰ ਅੱਗੇ ਦੁੱਧ ਦੇ ਜਿਸ ਤਰ੍ਹਾਂ ਪੈਸੇ ਆਈ ਜਾਂਦੇ, ਉਸੇ ਉਸੇ ਤਰ੍ਹਾਂ ਉਹ ਇਹ ਜਿਹੜਾ ਸਾਡੇ ਤੋਂ ਚਾਰਾ ਖਰੀਦ ਸਕਦਾ ਹੈ। ਔਰ ਇਸ ਤੋਂ ਬਾਅਦ ਜਿੱਥੇ ਇਹ ਡੇਅਰੀ ਫਾਰਮਿੰਗ ਦਾ ਫਾਇਦਾ ਹੋ ਗਿਆ, ਪਸ਼ੂਆਂ ਦਾ ਫਾਇਦਾ ਹੋ ਗਿਆ, ਸਭ ਤੋਂ ਵੱਡਾ ਫਾਇਦਾ ਜਿਹੜਾ ਹੈ ਉਹ ਉਹਨਾਂ ਕਿਸਾਨਾਂ ਨੂੰ ਹੈ ਜਿਹੜੇ ਮੱਕੀ ਬੀਜਦੇ ਹਨ, ਜਿਨ੍ਹਾਂ ਤੋਂ ਅਸੀਂ ਮੱਕੀ ਖਰੀਦਦੇ ਹਾਂ, ਕਿਉਂਕਿ ਫਸਲ 90 ਦਿਨ ਦੀ ਹੈ। 90 ਦਿਨ ਦੇ ਵਿੱਚ ਇਹ ਫਸਲ ਨੂੰ ਜਿਹੜਾ ਕੱਟ ਲਿਆ ਜਾਂਦਾ ਹੈ ਔਰ 90 ਦਿਨ ਦੇ ਵਿੱਚ ਮੈਂ ਸਮਝਦਾ ਕਿ ਹੋਰ ਕੋਈ ਵੀ ਪੰਜਾਬ ਦੇ ਵਿੱਚ ਫਸਲ ਜਿਹੜੀ ਇੰਨਾ ਮੁਨਾਫਾ ਨਹੀਂ ਦੇ ਸਕਦੀ। ਅੱਜ ਅਸੀਂ 300 ਰੁਪਏ ਪਰ ਕੁਇੰਟਲ ਦੇ ਹਿਸਾਬ ਦੇ ਨਾਲ ਆਪਣੇ ਇਸ ਪਲਾਂਟ ਦੇ ਉੱਤੇ ਕਿਸਾਨਾਂ ਕੋਲੋਂ ਜਿਹੜੀ ਆ ਮੱਕੀ ਖਰੀਦ ਰਹੇ ਹਾਂ ਔਰ 300 ਦੇ ਹਿਸਾਬ ਦੇ ਨਾਲ ਇਹ 200 ਤੋਂ 250 ਕੁਇੰਟਲ ਨਿਕਲਦੀ ਹੈ, ਜਿਹੜੀ ਚੰਗੀ ਮੱਕੀ ਆ ਪਰ ਏਕੜ 'ਚ। ਤੇ 75,000 ਚੋਂ 20-25 ਹਜ਼ਾਰ ਰੁਪਈਆ ਉਸ ਦਾ ਖਰਚਾ ਕੱਢ ਕੇ 50,000 ਰੁਪਈਆ ਕਿਸਾਨ ਨੂੰ 90 ਦਿਨ ਦੇ ਵਿੱਚ ਬਚਦਾ ਹੈ। ਔਰ ਮੱਕੀ ਇੱਕ ਅਜਿਹੀ ਫਸਲ ਹੈ ਜਿਹੜੀ ਪੰਜਾਬ ਦੇ ਵਿੱਚ ਤਿੰਨ ਵਾਰੀ ਜਿਹੜੀ ਆ ਬੀਜੀ ਜਾ ਸਕਦੀ ਹੈ। ਇੱਕ ਤਾਂ ਅਸੀਂ ਆਲੂਆਂ ਵਾਲੀ ਮੱਕੀ ਜਿਹਨੂੰ ਕਹਿ ਦਿੰਦੇ ਆ, ਫਰਵਰੀ 'ਚ ਬੀਜ ਕੇ ਹੁਣ ਇਸ ਮਹੀਨੇ ਵਿੱਚ, ਜਿਹੜਾ ਹੁਣ ਮਹੀਨਾ ਚੱਲ ਰਿਹਾ ਮਈ ਜੂਨ ਵਿੱਚ ਅਸੀਂ ਵੱਢ ਲੈਂਦੇ ਆ। ਔਰ ਇਸ ਤੋਂ ਬਾਅਦ ਜਿਹੜੀ ਆ ਫਿਰ ਇਸ ਵਾਰੀ ਸਰਕਾਰ ਨੇ ਵੀ ਕਾਫੀ ਇਹਦੇ ਤੇ ਕੋਸ਼ਿਸ਼ ਕਰ ਰਹੀ ਹੈ ਕਿ ਕਿਸਾਨਾਂ ਨੂੰ ਝੋਨੇ ਵੱਲੋਂ ਮੋੜ ਕੇ ਮੱਕੀ ਵੱਲ ਲਿਆਂਦਾ ਜਾਵੇ। ਸਰਕਾਰ ਨੇ ਵੀ 7000 ਰੁਪਈਆ ਪਰ ਏਕੜ ਜਿਹੜਾ ਇਹ ਤੇ ਸਬਸਿਡੀ ਦਿੱਤੀ ਹੋਈ ਹੈ, ਜਿਹੜੀ ਹੁਣ ਇਸ ਟਾਈਮ ਮੱਕੀ ਬੀਜੋਏਗੀ। ਔਰ ਉਹ ਵੀ ਮੱਕੀ ਜਿਹੜੀ ਹੈ 200 ਤੋਂ 250 ਕੁਇੰਟਲ ਜੁਲਾਈ ਅਗਸਤ ਵਿੱਚ ਵੱਢੀ ਜਾਣੀ ਹੈ। ਔਰ ਜੁਲਾਈ ਅਗਸਤ ਵਿੱਚ ਵੱਢ ਕੇ ਉਸ ਤੋਂ ਵੀ 50,000 ਦਾ ਮੁਨਾਫਾ ਆ ਗਿਆ ਤੇ ਅਗਸਤ ਜੁਲਾਈ ਤੋਂ ਬਾਅਦ ਜਿਹੜਾ ਕਿਸਾਨ ਸਬਜ਼ੀ ਦਾ ਕਰ ਸਕਦਾ ਹੈ, ਮਟਰ ਲਾ ਸਕਦਾ ਹੈ, ਆਲੂ ਲਾ ਸਕਦਾ ਹੈ। ਇਸ ਕਰਕੇ ਇਹ ਕਿਸਾਨਾਂ ਵਾਸਤੇ ਵੀ ਇੱਕ ਫਸਲੀ ਵਿਭਿੰਨਤਾ, ਜਿਹਨੂੰ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਕਿ ਫਸਲੀ ਵਿਭਿੰਨਤਾ ਜਿਹੜੀ ਆ ਉਹ ਅਸੀਂ ਲਿਆ ਸਕਦੇ ਹਾਂ ਜੇ ਅਸੀਂ ਮੱਕੀ ਪੈਦਾ ਕਰਾਂਗੇ ਔਰ ਮੁਨਾਫਾ ਵੀ।
ਕਿੱਦਾਂ ਤਿਆਰ ਕਰੋਗੇ, ਕਿਵੇਂ ਸਾਰਾ ਕਰੋਗੇ? ਪਿੰਡਾਂ 'ਚ ਆਮ ਲੋਕ ਮੱਕੀ ਦੇ ਲੋਕਾਂ ਵਾਲੇ ਕਿੱਦਾਂ?
ਦੇਖੋ, ਅਸੀਂ ਤਾਂ ਅਪੀਲ ਕਰਦੇ ਰਹਿੰਦੇ ਹਾਂ ਜੀ ਤੁਹਾਡੇ ਜਰੀਏ, ਪੱਤਰਕਾਰਾਂ ਦੇ ਜਰੀਏ ਜਾਂ ਜਿਸ ਤਰ੍ਹਾਂ ਜਿੰਨੇ ਵੀ ਸਾਡੇ ਲਿੰਕ ਹੈਗੇ ਆ ਕਿ ਵੱਧ ਤੋਂ ਵੱਧ ਜਿਹੜੀ ਆ ਮੱਕੀ ਬਿਜਾਈ ਕਰੋ, ਅਸੀਂ ਖਰੀਦਾਂਗੇ। ਪਰ ਸਾਡਾ ਜਿਹੜਾ
ਅਗਰ ਕਿਸਾਨ ਮੱਕੀ ਲਾਉਂਦਾ, ਫਿਰ ਤੁਸੀਂ ਕਿੱਦਾਂ ਕਰਦੇ ਹੋ? ਵੱਢ ਕੇ ਆਪ
ਅਸੀਂ 300 ਰੁਪਏ ਪਰ ਕੁਇੰਟਲ ਇੱਥੇ ਆਪਣੇ ਕੰਡੇ ਤੇ ਲੈਂਦੇ ਹਾਂ, ਆਪਣੀ ਫੈਕਟਰੀ।